ਗੱਲ ਕਰਦੇ ਹਾਂ PSTET ਦੇ ਸੰਬੰਧ ਵਿੱਚ ਕਿ ਕਿੰਨੀ Grace Marks ਮਿਲਣ ਦੇ ਚਾਂਸ ਨੇ, ਕਿਹਨੂੰ ਕਿੰਨੇ ਮਾਰਕਸ ਮਿਲਣਗੇ। ਸੋ ਇਹ ਦਿੱਤਾ ਹੋਇਆ ਜਨਰਲ ਨੂੰ 90 ਮਾਰਕਸ ਚਾਹੀਦੇ ਆ, ਯਾਨੀ 60%, 55% ਚਾਹੀਦੇ ਆ, ਜਿਹਨੂੰ 82 ਮਾਰਕਸ ਅਦਰ ਕੈਟਾਗਰੀ ਨੂੰ। ਸੋ ਜੋ ਫਿਜ਼ੀਕਲ ਡਿਸੇਬਲ ਆ, ਉਹਨਾਂ ਨੂੰ ਵੀ 82 ਮਾਰਕਸ ਚਾਹੀਦੇ ਆ। ਸੋ I think ਜੋ ਉਹਨਾਂ ਨੇ ਆਬਜੈਕਸ਼ਨ ਲਗਾਈ ਹੈ, ਉਹਨਾਂ ਨੂੰ Grace Marks ਵੀ ਜ਼ਰੂਰ ਮਿਲਣਗੇ। 3 ਤੋਂ 4 ਮਾਰਕਸ ਮਿਲਣ ਦੀ ਪੂਰੀ ਪੂਰੀ ਉਮੀਦ ਆ। ਬਾਕੀ ਡਿਪਾਰਟਮੈਂਟ ਤੇ ਆ, ਉਹ ਕਿੰਨੀ Grace Marks ਦਿੰਦਾ ਨਾ। ਸੋ ਕਈ ਵਾਰੀ ਫਿਰ ਰਿਟਾਂ ਵੀ ਲੱਗ ਜਾਂਦੀਆਂ ਨਾ, ਜੇਕਰ ਡਿਪਾਰਟਮੈਂਟ ਗ੍ਰੇਸ ਨਹੀਂ ਦਿੰਦਾ ਤਾਂ ਕੈਂਡੀਡੇਟ ਕੋਰਟ ਦਾ ਰੁਖ ਵੀ ਕਰ ਸਕਦੇ ਨੇ। ਸੋ I think 3 ਤੋਂ 4 ਜੋ ਨੰਬਰ ਦੀ ਗ੍ਰੇਸ ਜ਼ਰੂਰ ਮਿਲ ਸਕਦੀ ਹੈ। ਸੋ ਜਿਨ੍ਹਾਂ ਦੇ 2 ਤੋਂ 3 ਨੰਬਰ ਜਾਂ 4 ਨੰਬਰ ਘੱਟ ਰਹੇ ਨੇ, ਸੋ ਉਹਨਾਂ ਦੇ ਪਾਸ ਹੋਣ ਦੇ ਚਾਂਸ ਹੈਗੇ ਨਾ। ਸੋ ਅੱਜ ਗੱਲ ਕਰਾਂਗੇ ਜੋ ETT cadre ਦੇ ਸਟੂਡੈਂਟ ਹੈ, ਜਿਨ੍ਹਾਂ ਦਾ ਪਹਿਲਾ ਟੈਸਟ ਪਾਸ ਕੀਤਾ ਗਿਆ PSTET, ਉਹਨਾਂ ਨੂੰ ਅਸੀਂ ਪੈਟਰਨ ਦੱਸਦੇ ਹਾਂ ਕਿੰਨੇ ਮਾਰਕਸ ਦਾ ਪੇਪਰ ਜੋ B ਜਾਂ A ਆਉਂਦਾ ETT cadre ਲਈ। ਸੋ ਅੱਗੇ ਗੱਲ ਕਰਦੇ ਹਾਂ ਅਸੀਂ। ਸੋ ਜੋ ਪੇਪਰ 1 ਆਉਂਦਾ ਨਾ ETT cadre ਦਾ, ਉਸ ਵਿੱਚ ਪੰਜਾਬੀ A ਦਾ ਜੋ ਪੇਪਰ ਆ, ਉਸ ਬਾਰੇ ਗੱਲ ਕਰਦੇ ਹਾਂ। ਜੋ ਪੰਜਾਬੀ A the paper ਆ, ਉਹ 100 ਮਾਰਕਸ ਦਾ ਆਉਂਦਾ। ਜੋ ਪੇਪਰ A ਆਉਂਦਾ ਪੰਜਾਬੀ ਦਾ, ਉਹ 100 ਮਾਰਕਸ ਦਾ ਆਉਂਦਾ। ਉਸ ਨੂੰ ਜੋ ਟਾਈਮ ਵੀ 100 ਮਿੰਟ ਹੀ ਮਿਲਦੇ ਆ, ਯਾਨੀ 1 ਘੰਟਾ ਤੇ 40 ਮਿੰਟ ਮਿਲਦੇ ਨੇ। ਸੋ ਜੋ ਫਸਟ ਟਾਈਮ 5994 ਦਾ ਪੰਜਾਬੀ ਪੇਪਰ ਦਾ ਹੋਇਆ ਸੀ, ਉਸ ਵਿੱਚੋਂ ਆਲਮੋਸਟ 29 ਤੋਂ 30 ਹਜ਼ਾਰ ਕੇ ਬੱਚਿਆਂ ਨੇ ਜੋ ਪੇਪਰ ਦਿੱਤਾ ਸੀ, ਜਿਨ੍ਹਾਂ ਵਿੱਚੋਂ 6000 ਦੇ ਅਪਰੋਕਸ ਜੋ ਬੱਚਾ ਤੁਸੀਂ ਮੰਨ ਕੇ ਚਲੋ ਪੰਜਾਬੀ ਪੇਪਰ ਚੋਂ ਫੇਲ ਹੋਇਆ ਸੀ, ਕਿਉਂਕਿ ਉਹਦਾ ਰੀਜ਼ਨ ਸੀ ਕਿ ਉਹਨਾਂ ਨੇ ਸਾਹਿਤ ਜ਼ਿਆਦਾ ਪਾਇਆ ਹੋਇਆ ਸੀ ਤੇ ਗ੍ਰਾਮਰ ਘੱਟ ਪਾਏ ਹੋਏ ਸੀ। ਸੋ ਇਸ ਕਾਰਨ ਇੰਨੇ ਬੱਚੇ ਜੋ ਫੇਲ ਹੋਏ ਸੀ। ਸੋ ਅੱਗੇ ਗੱਲ ਕਰਦੇ ਹਾਂ ਅਸੀਂ ਜੋ ਪੇਪਰ B ਹੋਏਗਾ। ਸੋ ਪੇਪਰ B 'ਚ ਜੋ ਇੱਕ ਕੁਐਸਚਨ ਹੋਏਗਾ, 100 MCQ ਹੋਣਗੇ, ਇੱਕ ਜੋ ਹੋਏਗਾ 2 ਨੰਬਰ ਦਾ ਹੋਏਗਾ। ਸੋ ਉਸ ਵਿੱਚ ਜੋ ਪੰਜਾਬੀ ਆਏਗੀ, ਉਹ 20 ਮਾਰਕਸ, 20 MCQ ਹੋਣਗੇ, ਉਸ ਵਿੱਚ 20 MCQ ਹੋਣਗੇ ਜੋ 40 ਮਾਰਕਸ ਦੇ ਬਣਨਗੇ। ਸੋ ਇਸ ਲਈ ਵੀ 100 ਮਿੰਟ ਯਾਨੀ 1 ਘੰਟਾ 40 ਮਿੰਟ ਹੀ ਤੁਹਾਨੂੰ ਮਿਲਣਗੇ। ਸੋ ਇੰਗਲਿਸ਼ ਜੋ ਹੋਏਗੀ, ਇਸ ਵਿੱਚ 10 MCQ ਹੋਣਗੇ, 20 ਨੰਬਰ ਦੇ ਹੋਣਗੇ। ਹਿੰਦੀ ਵੀ 10 MCQ ਹੋਣਗੇ, 20 ਨੰਬਰ ਦੀ ਹੋਏਗੀ। ਜਨਰਲ ਸਾਇੰਸ ਵੀ 20 MCQ ਹੋਣਗੇ, ਸੋ 40 ਨੰਬਰ ਦੇ ਹੋਣਗੇ। ਸੋ ਸੋਸ਼ਲ ਸਾਇੰਸ ਵੀ ਜੋ 20 MCQ ਹੋਣਗੇ, 40 ਮਾਰਕਸ ਹੋਣਗੇ ਉਸ ਤੇ ਵੀ। ਸੋ ਮੈਥ ਵੀ 20 ਨੰਬਰ ਕੁਐਸਚਨਸ ਹੋਣਗੇ, 40 ਮਾਰਕਸ ਦੇ ਹੋਣਗੇ। ਸੋ ਜੋ ਟੋਟਲ 200 ਵਿੱਚੋਂ ਮਾਰਕਸ ਤੁਹਾਨੂੰ ਲੈਣੇ ਪਏਗੇ, 100 MCQ ਹੋਣਗੇ, ਪਰ ਕੁਐਸਚਨ ਜੋ 2 ਮਾਰਕਸ ਦਾ ਹੋਏਗਾ। ਸੋ ਤੁਸੀਂ ਹੁਣ ਤੋਂ ਹੀ ਤਿਆਰੀ ਕਰੋ, PSEB board ਦੀਆਂ ਬੁੱਕਸ ਫਾਲੋ ਕਰੋ, ਉਹਨਾਂ ਵਿੱਚੋਂ ਹੀ ਪੇਪਰ ਪੁੱਛਿਆ ਜਾਂਦਾ ਲਗਭਗ। ਸੋ ਜੋ ਵੀ ਇਹ ਸਿਲੇਬਸ ਦਿੱਤਾ, ਤੁਸੀਂ ਹੁਣ ਤੋਂ ਤਿਆਰੀ ਕਰੋ, ਕਿਉਂਕਿ ਕੰਪੀਟੀਸ਼ਨ ਬਹੁਤ ਜ਼ਿਆਦਾ ਹੈ। ਕਿਉਂਕਿ ਜੋ ਪੇਪਰ ਦਿੱਤਾ ਸੀ 5994 ਦਾ, ਲਗਭਗ 29,000 ਤੋਂ 30,000 ਮੰਨ ਕੇ ਚੱਲੋ ਕੈਂਡੀਡੇਟ ਸੀ। ਸੋ ਹੁਣ ਤੁਸੀਂ PSTET 1 ਚੋਂ ਵੀ ਕਾਫੀ ਕੈਂਡੀਡੇਟ ਪਾਸ ਹੋ ਚੁੱਕੇ ਨੇ। ਸੋ ਕੰਪੀਟੀਸ਼ਨ ਬਹੁਤ ਹੈ, ਤੁਹਾਨੂੰ ਹੁਣ ਤੋਂ ਹੀ ਤਿਆਰੀ ਕਰਨੀ ਪਵੇਗੀ। ਤੁਹਾਨੂੰ ਇਸ ਚੈਨਲ ਤੇ ਤਿਆਰੀ ਵੀ ਕਰਵਾਈ ਜਾਏਗੀ ਫ੍ਰੀ ਵਿੱਚ।
ਅਤੇ ਗਾਈਡੈਂਸ ਵੀ ਦਿੱਤੀ ਜਾਏਗੀ ਕਿ ਪੇਪਰ ਕਿੱਦਾਂ ਕਲੀਅਰ ਕਰਨਾ। ਸੋ ਚੈਨਲ ਤੇ ਕੋਈ ਵੀ ਗਵਰਨਮੈਂਟ ਜੋਬ ਜਾਂ ETT cadre ਜਾਂ ਮਾਸਟਰ ਕੈਡਰ ਲਈ ਤੁਸੀਂ ਜਾਂ PSTET ਲਈ ਤੁਸੀਂ ਚੈਨਲ ਤੇ ਜਰੂਰ ਜੁੜੋ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀ ਜੋ ਨੋਟੀਫਿਕੇਸ਼ਨ ਮਿਲ ਸਕੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਦੋਸਤੋ। ਵੀਡੀਓ ਦੇਖਣ ਲਈ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ ਜੀ।